ਫਰਾਂਡੀ ਸਿੰਘ ਜੋ ਕਿ ਸਾਬਕਾ ਪ੍ਰਧਾਨ ਰਾਜਕਨ ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਔਨ ਰਿਕਾਰਡ ਬੋਲਿਆ ਕਿ ਮੈਂ 27 28 ਲੱਖ ਮੈਂਬਰਾਂ ਨੂੰ ਦਿੱਤਾ ਸੀ ਵੋਟਾਂ ਪਵਾਉਣ ਵਾਸਤੇ ਲੇਕਿਨ ਵੋਟਾਂ ਨਹੀਂ ਪਈਆਂ ਮੈਂਬਰ ਵੀਕ ਗਏ ਜਾਂ ਬਦਲ ਗਏ ਉਧਰ ਚਲੇ ਗਏ ਮਤਲਬ ਕਹਿੰਦਾ ਹੈ ਕਿ ਗੁਰੂ ਕਾਰਦੀ ਚੋਣ ਹੋਵੇ ਗੁਰੂ ਕਾਰਦੀ ਪ੍ਰਧਾਨਗੀ ਕਰਨੀ ਹੋਵੇ ਕੋ ਸਟੋਡੀਅਨ ਆਪਾਂ ਗੁਰੂ ਕਾਰਦੇ ਬੰਨਾ ਹੋਵੇ ਤੇ ਉਹਦੇ ਵਾਸਤੇ ਅਸੀਂ ਮਤਲਬ ਪੈਸੇ ਕਿਉਂ ਦੇ ਰਹੇ ਹਾਂ ਮਤਲਬ ਪੈਸੇ ਦਾ ਮਤਲਬ ਇਹ ਕਿ ਤੇ ਸੇਵਾ ਹੈਗੀ ਹੈ ਤੇ ਐਸ ਕਰਕੇ ਮੈਨੂੰ ਉਹ ਗੱਲ ਬੜੀ ਚੁਭੀ ਸੀ ਤੇ ਮੈਂ ਮੇਲ ਪਾਈ ਸੀ ਸ਼੍ਰੀ ਕਲਤਕਾ ਸਰਪੇ ਪਰ ਮੈਨੂੰ ਉਧਰੋਂ ਦੀ ਕੋਈ ਰਿਪੋਰਟ ਨਹੀਂ ਆਇਆ ਸੀ ਤੇ ਐਸ ਕਰਕੇ ਅੱਜ ਮੈਂ ਹਾਰਡ ਕਾਪੀ ਲੈ ਕੇ ਆਈ ਆਂ ਔਰ ਦੁਬਾਰਾ ਬੇਨਤੀ ਕਰਨ ਆਈ ਆਂ ਆਪਣੀ ਫਰਿਆਦ ਲੈ ਕੇ ਆਈ ਆਂ ਉਸ ਦਰ ਦੇ ਉੱਪਰ ਜਿੱਥੇ ਕਿ ਹਾਕੋਰ ਸੱਚ ਦੀ ਗੱਲ ਹੁੰਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਨੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਹੈ ਉਹਨਾਂ ਨੂੰ ਪੰਚ ਤੋਂ ਸੇਖਿਆ ਜਾਏ ਤਾਂਕਿ ਉਹ ਦੁਬਾਰਾ ਕਦੇ ਵੀ ਉਹਨਾਂ ਨੂੰ ਕੋਮ ਦੀ ਨੁਮਾਇੰਦਗੀ ਕਰਨ ਦਾ ਮੌਕਾ ਨਾ ਮਿਲੇ ਕਿਉਂਕਿ ਜਿਹੜੇ ਮੈਂਬਰ ਖਰੀਦ-ਫਰੋਖ ਦੀ ਗੱਲ ਕਰ ਰਹੇ ਨੇ ਇਹਦਾ ਮਤਲਬ ਤੇ ਇਹਦਾ ਮਤਲਬ ਹੈ ਕਿ ਜਿਹੜੇ ਮੈਂਬਰ ਕਿਦਨਗੇ ਇੰਨੇ ਨੇ ਪੈਸੇ ਦੇ ਕੇ ਤੇ ਇਹਦਾ ਮਤਲਬ ਹੋਈ ਹੈ ਕਿ ਬਾਚੋਣਾ ਨੇ ਉਥੇ ਲੇ ਕੁਛ ਨਾ ਕੁਛ ਗਲਤ ਕੰਮ ਕਰਨਗੇ ਤਾਂ ਹੀ ਤੇ ਕਮਾਣਗੇ ਤੇ ਗੁਰੂ ਘਰ ਦੀ ਸੇਵਾ ਵਾਸਤੇ ਇਹ ਜਿਹੜਾ ਕੰਮ ਹੈ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਆਇਆ ਅਸ ਕਰਕੇ ਮੈਂ ਬੇਨਤੀ ਕਰਦੀ ਹਾਂ ਸ਼੍ਰੀ ਕਾਰਤਕ ਸਾਹਿਬ ਜਥੇਦਾਰ ਸਾਹਿਬ ਨੂੰ ਕਿ ਤੁਸੀਂ ਇਹ ਫੈਸਲਾ ਆਪ ਕਰੋ ਕਿਉਂਕਿ ਆਪ ਲੈਣਾ ਚਾਹੀਦਾ ਹੈ ਕਿ ਇਸ ਦਾ ਉਹਨ ਰਿਕਾਰਡ ਹੈਗਾ ਮੈਂ ਲਿੰਕ ਭੇਜ ਆਇਆ ਉਹਨਾਂ ਨੂੰ ਮੇਲ ਤੇ ਮੈਂ ਲਿੰਕ ਵੀ ਭੇਜਿਆ ਸੀ ਤੇ ਮੈਂ ਚਿੱਠੀ ਵੀ ਪਾਈ ਸੀ ਕੱਲ ਮੈਂ ਦੁਬਾਰਾ ਆਪਣੇ ਮੰਗ ਪੱਤਰ ਲੈ ਕੇ ਆਈ ਹਾਂ ਅੱਥੇ ਇਹ ਤੈਨੂੰ ਦਾ ਵਾਕਿਆ ਹੈਗਾ ਜਦੋਂ ਐਜ ਜੇ 23 ਜੂਨ ਨੂੰ ਮੈਂ ਮਿਲ ਪਾਈ ਸੀ ਦੋਸਤੋ ਇੱਕ ਜਾਂ ਦੋ ਦਿਨ ਪਹਿਲੇ ਦਾ ਵਾਕਿਆ ਹੈਗਾ ਇਹ ਜੂਨ 2025 ਦੇ ਵਿੱਚ ਕੋਈ ਹੋਰ ਵੀ આરોਪ ਹੈ ਵੀ ਪਰਮੇਸ਼ਰ ਲਾਗੇ ਇਸ ਨੂੰ ਬੋਲਰ ਦਾ ਖਜ਼ਾਨਾ ਰੱਖਦੇ ਰਹੇ ਨੇ ਜਦੋਂ ਇਹ ਇਸ ਰੈਮ ਦਿੱਲੀ ਕਿਟੇ ਦਾ ਐਕਟ ਹੈ ਕਿ ਐਕਟ ਦੇ ਵਿੱਚ ਤੁਸੀਂ ਆਪਣੀ ਫੈਮਲੀ ਦੇ ਮੈਂਬਰਸ ਨੂੰ ਕੋਈ ਕੰਮ ਨਹੀਂ ਦੇ ਸਕਦੇ ਉਹਦੇ ਵਿੱਚ ਉਹਨਾਂ ਨੇ ਕੰਮ ਦਿੱਤਾ ਆਪਣੇ ਪਰਿਵਾਰ ਨੂੰ ਆਪਣੇ ਫੈਮਿਲੀ ਮੈਂਬਰਸ ਨੂੰ ਐਸ ਕਰਕੇ ਅਸੀਂ ਹੁਣੇ ਜੰਨਾ ਹਾਊਸ ਲਾ ਕੇ 38 ਮੈਂਬਰਾਂ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਕੀਤੀ ਹੈ ਕਿਉਂਕਿ ਜੋ ਐਕਟ ਐਕਟ ਵਿੱਚ ਤੁਸੀਂ ਬਲੱਡ ਰਿਲੇਸ਼ਨ ਨੂੰ ਕੋਈ ਵੀ ਫਾਇਦਾ ਕੋਈ ਬਿਜ਼ਨਸ ਨਹੀਂ ਕਰ ਸਕਦੇ ਤੇ ਉਹਨਾਂ ਨੇ ਉਹ ਕੀਤਾ ਤੇ ਉਹਦੇ ਬਸ ਇਸ ਕਰਕੇ ਉਹਨਾਂ ਦੀ ਮੈਂਬਰੀ ਖਾਰਜ ਕੀਤੀ ਹੈ ਤਿੰਨ ਮੈਂਬਰਾਂ ਦੀ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਇਹਨਾਂ ਨੇ ਆਪਣਾ ਬੜਾ ਦੇ ਕੇ 45 ਦਾ ਰਸਾਇਣ ਕੀ ਪੇਸ਼ ਕਰਦੇ ਹੋਣ ਉਹਦੇ ਵਿੱਚ ਉਹਨਾਂ ਦਾ ਕੋਈ ਸਟੀਲ ਸਟੀਲ ਦੇ ਭਾਂਡਿਆਂ ਦਾ ਬਿਜ਼ਨਸ ਹੈ ਜਿਹਦੇ ਵਿੱਚ ਉਹਨਾਂ ਨੇ ਆਪਣੀ ਕੰਪਨੀ ਦੇ ਨਾਲ ਟਰਮਸ ਡੀਐਸਵੀਐਮ ਸੇ ਤਾਂ ਪੇਮਟਾ ਕਈ ਆ ਯਾਨੀ ਟਰਮਸ ਕਿਤੇ ਆਇਆ ਹੁਣ ਸੋਟ ਕਿਤਾ ਹੋਇਆ ਹੈ ਸੋਟਸ ਨਾ ਹੋਇਆ ਹੈ ਇਹ ਇੱਕ ਟਾ ਹੈ ਜਿਹਨੇ ਚੈੱਕ ਗੁਰਦਵਾਰਾ ਪ੍ਰਬੰਧਕ ਮੈਂਟੀ ਦਾ ਇੱਕ ਟਾ ਹੈ ਐਕਟ ਦੇ ਵਿੱਚ ਆਪਣੇ ਪਰਿਵਾਰ ਨੂੰ ਤੁਸੀਂ ਕੋਈ ਵੀ ਬਿਜ਼ਨਸ ਨਹੀਂ ਦੇ ਸਕਦੇ ਕੋਈ ਕੰਮ ਨਹੀਂ ਦੇ ਸਕਦੇ ਪਰਮਜੀਤ ਸਿੰਘ ਜੋ ਕਿ ਸਾਬਕਾ ਪ੍ਰਧਾਨ ਰਾਜਕਨ ਹਨ ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਓਨ ਰਿਕਾਰਡ ਬੋਲਿਆ ਕਿ ਮੈਂ 27 28 ਲੱਖ ਮੈਂਬਰਾਂ ਨੂੰ ਦਿੱਤਾ ਸੀ ਵੋਟਾਂ ਪਵਾਉਣ ਵਾਸਤੇ ਲੇਕਿਨ ਵੋਟਾਂ ਨਹੀਂ ਪਈਆਂ ਮੈਂਬਰ ਵੀ ਇਕ ਗਏ ਜਾਂ ਬਦਲ ਗਏ ਉਦੋਂ ਚਲੇ ਗਏ ਮਤਲਬ ਕਹਿੰਦਾ ਹੈ ਕਿ ਗੁਰੂ ਕਾਰ ਦੀ ਚੋਣ ਹੋਵੇ ਗੁਰੂ ਕਾਰ ਦੇ ਪ੍ਰਧਾਨਗੀ ਕਰਨੀ ਹੋਵੇ ਕੋ ਸਟੋਡੀਅਨ ਆਪਾਂ ਗੁਰੂ ਕਾਰ ਦੇ ਬੰਨਾ ਹੋਵੇ ਤੇ ਉਹਦੇ ਵਾਸਤੇ ਅਸੀਂ ਮਤਲਬ ਪੈਸੇ ਕਿਉਂ ਦੇ ਰਹੇ ਆ ਮਤਲਬ ਪੈਸੇ ਦਾ ਮਤਲਬ ਨਹੀਂ ਕਿਉਂਕਿ ਤੇ ਸੇਵਾ ਹੈਗੀ ਹੈ ਤੇ ਇਸ ਕਰਕੇ ਮੈਨੂੰ ਉਹ ਗੱਲ ਬੜੀ ਚੁਭੀ ਸੀ ਤੇ ਮੈਂ ਮੇਲ ਪਾਈ ਸੀ ਛੇ ਗਣ ਤੱਕ ਸਰਪੇ ਪਰ ਮੈਨੂੰ ਉਧਰੋਂ ਦੀ ਕੋਈ ਰਿਪੋਰਟ ਨਹੀਂ ਆਇਆ ਸੀ ਤੇ ਇਸ ਕਰਕੇ ਅੱਜ ਮੈਂ ਹਾਰਡ ਕਾਪੀ ਲੈ ਕੇ ਆਈ ਆਂ ਔਰ ਦੁਬਾਰਾ ਬੇਨਤੀ ਕਰਨ ਆਈ ਆਂ ਆਪਣੀ ਫਰਿਆਦ ਲੈ ਕੇ ਆਈ ਆਂ ਉਸ ਦਰ ਦੇ ਉੱਪਰ ਜਿੱਥੇ ਕੀ ਹਾਕ ਪਰ ਸੱਚ ਦੀ ਗੱਲ ਹੁੰਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਆ ਗਏ ਨੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਹੈ ਉਹਨਾਂ ਨੂੰ ਪੰਚੋਸ਼ ਸ਼ਿਕਾਇਤ ਹੈ ਕਿ ਤਾਂ ਕਿ ਉਹ ਦੁਬਾਰਾ ਕਦੇ ਵੀ ਉਹਨਾਂ ਨੂੰ ਕੋਮ ਦੇ ਨੁਮਾਇੰਦੇ ਕਰਨ ਦਾ ਮੌਕਾ ਨਾ ਮਿਲੇ ਕਿਉਂਕਿ ਜਿਹੜੇ ਮੈਂਬਰ ਖਰੀਦ-ਫਰੋਖ ਦੀ ਗੱਲ ਕਰ ਰਹੇ ਨੇ ਇਹਦਾ ਮਤਲਬ ਕੀ ਹੈ ਤੇ ਇਹਦਾ ਮਤਲਬ ਇਹ ਹੈ ਕਿ ਜਿਹੜੇ ਮੈਂਬਰ ਖਿਦਨਗੇ ਇਹਨਾਂ ਨੇ ਪੈਸੇ ਦੇ ਕੇ ਤੇ ਇਹਦਾ ਮਤਲਬ ਹੋਏਗਾ ਬਾਚੋਣਾ ਨੇ ਉੱਥੇ ਲਈ ਕੁਝ ਨਾ ਕੁਝ ਗਲਤ ਕੰਮ ਕਰਨਗੇ ਤਾਂ ਹੀ ਤੇ ਕਮਾਣਗੇ ਤੇ ਗੁਰੂ ਘਰ ਦੀ ਸੇਵਾ ਵਾਸਤੇ ਇਹ ਜਿਹੜਾ ਕੰਮ ਹੈ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਆਇਆ ਇਸ ਕਰਕੇ ਮੈਂ ਬੇਨਤੀ ਕਰਦੀ ਹਾਂ ਸ਼੍ਰੀ ਕਾਰਤਕ ਸਾਹਿਬ ਜਥੇਦਾਰ ਸਾਹਿਬ ਨੂੰ ਕਿ ਤੁਸੀਂ ਇਹ ਫੈਸਲਾ ਆਪ ਕਰੋ ਕਿਉਂਕਿ ਆਪ ਲੈਣਾ ਚਾਹੀਦਾ ਹੈ ਕਿ ਅਸਲਾਂ ਦਾ ਉਹ ਰਿਕਾਰਡ ਹੈਗਾ ਮੈਂ ਲਿੰਕ ਭੇਜਿਆ ਆ ਉਹਨਾਂ ਨੂੰ ਮੇਲ ਤੇ ਮੈਂ ਲਿੰਕ ਵੀ ਭੇਜਿਆ ਸੀ ਤੇ ਮੈਂ ਚਿੱਠੀ ਵੀ ਪਾਈ ਸੀ ਕੱਲ ਮੈਂ ਦੁਬਾਰਾ ਆਪਣੇ ਮੰਗ ਪੱਤਰ ਲੈ ਕੇ ਆਈ ਆ ਅੱਥੇ ਇਹ ਕੋਈ ਨਾ ਵਾਕਿਆ ਹੈਗਾ ਜਦੋਂ ਐ ਜੀ 23 ਜੂਨ ਸਾਹਮਣੇ ਦੇਖੇ ਜੇ ਤੁਸੀਂ 23 ਜੂਨ ਨੂੰ ਮੈਂ ਮੇਲ ਪਾਈ ਸੀ ਦੋਸਤੋ ਇੱਕ ਜਾਂ ਦੋ ਦਿਨ ਪਹਿਲੇ ਦਾ ਵਾਕਿਆ ਹੈਗਾ ਇਹ ਜੂਨ 2025 ਦੇ ਵਿੱਚ ਕੋਈ ਹੋਰ ਵੀ આરોਪ ਹੈ ਜੀ ਪਰ ਇਹ ਸਿੱਧਰਲਾਗੇ ਕਿ ਉਹ ਬਾਲਕ ਦਾ ਖਜ਼ਾਨਾ ਲੁੱਟ ਰਹੇ ਨੇ ਜਦੋਂ ਇਹ ਇਸ ਰਾਮ ਦਿੱਲੀ ਕਿਮੇਟੀ ਦਾ ਐਕਟ ਹੈ ਕਿ ਐਕਟ ਦੇ ਵਿੱਚ ਤੁਸੀਂ ਆਪਣੀ ਫੈਮਲੀ ਦੇ ਮੈਂਬਰਸ ਨੂੰ ਕੋਈ ਕੰਮ ਨਹੀਂ ਦੇ ਸਕਦੇ ਉਹਦੇ ਵਿੱਚ ਉਹਨਾਂ ਨੇ ਕੰਮ ਦਿੱਤਾ ਆਪਣੇ ਪਰਿਵਾਰ ਨੂੰ ਆਪਣੇ ਫੈਮਲੀ ਮੈਂਬਰਸ ਨੂੰ ਇਸ ਕਰਕੇ ਅਸੀਂ ਹੁਣੇ ਜਨਲ ਹਾਊਸ ਪਲਾ ਕੇ 38 ਮੈਂਬਰਾਂ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਕੀਤੀ ਹੈ ਕਿਉਂਕਿ ਜੋ ਐਕਟ ਐਕਟ ਵਿੱਚ ਤੁਸੀਂ ਬਲੱਡ ਰਿਲੇਸ਼ਨ ਨੂੰ ਕੋਈ ਵੀ ਫਾਇਦਾ ਕੋਈ bizness ਨਹੀਂ ਕਰ ਸਕਦੇ ਤੇ ਉਹਨਾਂ ਨੇ ਉਹ ਕੀਤਾ ਤੇ ਉਹਦੇ ਵਾਸਤੇ ਵੀ ਅਸੀਂ ਉਹਦੀ ਮੈਂਬਰੀ ਖਾਰਜ ਕੀਤੀ ਹੈ ਤਿੰਨ ਮੈਂਬਰਾਂ ਦੀ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਇਹਨਾਂ ਨੇ ਆਪਣਾ ਬੜਾ ਬਿਜ਼ਨਸ ਫਾਇਰ ਰਿਚ ਹੈ ਕੀ ਕਹਿੰਦੇ ਕਿ ਅਸੀਂ ਉਹਨਾਂ ਦੇ ਉਹਦੇ ਵਿੱਚ ਉਹਨਾਂ ਦਾ ਕੋਈ ਸਟੀਲ ਸਟੀਲ ਦੇ ਭਾਂਡਿਆਂ ਦਾ bizness ਹੈ ਜਿਹਦੇ ਵਿੱਚ ਉਹਨਾਂ ਨੇ ਆਪਣੀ ਕੰਪਨੀ ਦੇ ਨਾਲ ਟਰਮਸ DSGM ਤੋਂ ਪੇਮਟਾਂ ਲਈਆਂ ਹਨ ਯਾਨੀ ਇਹ ਟਰਮਸ ਕੀਤੀਆਂ ਆ ਜਾਂਦੀਆਂ ਹਨ ਕੋਇਆ ਇਹ ਇਹ ਇੱਕ ਐ ਹੈ ਜਿਸ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਹੈ ਐਕਟ ਦੇ ਵਿੱਚ ਆਪਣੇ ਪਰਿਵਾਰ ਨੂੰ ਤੁਸੀਂ ਕੋਈ ਵੀ ਬਿਜ਼ਨਸ ਨਹੀਂ ਦੇ ਸਕਦੇ ਕੋਈ ਕੰਮ ਨਹੀਂ ਦੇ ਸਕਦੇ ਪਰਮਜੀਤ ਸਿੰਘ ਜੋ ਕਿ ਸਾਬਕਾ ਪ੍ਰਧਾਨ ਰਾਜਕਨ ਹਨ ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਔਨ ਰਿਕਾਰਡ ਬੋਲਿਆ ਕਿ ਮੈਂ 27 28 ਲੱਖ ਮੈਂਬਰਾਂ ਨੂੰ ਦਿੱਤਾ ਸੀ ਵੋਟਾਂ ਪਵਾਉਣ ਵਾਸਤੇ ਲੇਕਿਨ ਵੋਟਾਂ ਉਹਨਾਂ ਨੇ ਨਹੀਂ ਪਈਆਂ ਮੈਂਬਰ ਵਿੱਕ ਗਏ ਜਾਂ ਬਦਲ ਗਏ ਉਧਰ ਚਲੇ ਗਏ ਮਤਲਬ ਕਹਿੰਦਾ ਹੈ ਕਿ ਗੁਰੂ ਕਾਰ ਦੀ ਚੋਣ ਹੋਵੇ ਗੁਰੂ ਕਾਰ ਦੀ ਪ੍ਰਧਾਨਗੀ ਕਰਨੀ ਹੋਵੇ ਕੋ ਸਟੋਡੀਅਨ ਆਪਾਂ ਗੁਰੂ ਕਾਰ ਦੇ ਬੰਨਾ ਹੋਵੇ ਤੇ ਉਹਦੇ ਵਾਸਤੇ ਅਸੀਂ ਮਤਲਬ ਪੈਸੇ ਕਿਉਂ ਦੇ ਰਹੇ ਆ ਮਤਲਬ ਪੈਸੇ ਦਾ ਮਤਲਬ ਨਹੀਂ ਕਿਉਂਕਿ ਤੇ ਸੇਵਾ ਹੈਗੀ ਹੈ ਤੇ ਇਸ ਕਰਕੇ ਮੈਨੂੰ ਉਹ ਗੱਲ ਬੜੀ ਚੁਭੀ ਸੀ ਤੇ ਮੈਂ ਮੇਲ ਪਾਈ ਸੀ ਛੇ ਗੱਲ ਤੱਕ ਸਰਪੇ ਪਰ ਮੈਨੂੰ ਉਧਰੋਂ ਦੀ ਕੋਈ ਰਿਪੋਰਟ ਨਹੀਂ ਆਇਆ ਸੀ ਤੇ ਇਸ ਕਰਕੇ ਅੱਜ ਮੈਂ ਹਾਰਡ ਕਾਪੀ ਲੈ ਕੇ ਆਈ ਆਂ ਔਰ ਦੁਬਾਰਾ ਬੇਨਤੀ ਕਰਨ ਆਈ ਆਂ ਆਪਣੀ ਫਰਿਆਦ ਲੈ ਕੇ ਆਈ ਆਂ ਉਸ ਦਰ ਦੇ ਉੱਪਰ ਜਿੱਥੇ ਕਿ ਹਾਕਪੁਰ ਸੱਚ ਦੀ ਗੱਲ ਹੁੰਦੀ ਹੈ ਕੀ ਅਸਰਾਂ ਦੇ ਜਿਹੜੇ ਬੰਦੇ ਆ ਗਏ ਨੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਹੈ ਉਹਨਾਂ ਨੂੰ ਪੰਚ ਤੋਂ ਛੇਕਿਆ ਜਾਏ ਤਾਂ ਕਿ ਉਹ ਦੁਬਾਰਾ ਕਦੇ ਵੀ ਉਹਨਾਂ ਨੂੰ ਕੌਮ ਦੀ ਨੁਮਾਇੰਦਗੀ ਕਰਨ ਦਾ ਮੌਕਾ ਨਾ ਮਿਲੇ ਕਿਉਂਕਿ ਜਿਹੜੇ ਮੈਂਬਰ ਖਰੀਦ-ਫਰੋਖ ਦੀ ਗੱਲ ਕਰ ਰਹੇ ਨੇ ਇਹਦਾ ਮਤਲਬ ਕੀ ਹੈ ਤੇ ਇਹਦਾ ਮਤਲਬ ਇਹ ਹੈ ਕਿ ਜਿਹੜੇ ਮੈਂਬਰ ਖਿਦਨਗੇ ਇਹਨਾਂ ਨੇ ਪੈਸੇ ਦੇ ਕੇ ਤੇ ਇਹਦਾ ਮਤਲਬ ਹੋਈ ਹੈ ਕਿ ਬਾਚੋਣਾ ਨੇ ਉੱਥੇ ਲਈ ਕੁਝ ਨਾ ਕੁਝ ਗਲਤ ਕੰਮ ਕਰਨ ਗਿਆ ਤਾਂ ਹੀ ਤੇ ਕਮਾਣਗੇ ਤੇ ਗੁਰੂ ਘਰ ਦੀ ਸੇਵਾ ਵਾਸਤੇ ਇਹ ਜਿਹੜਾ ਕੰਮ ਹੈ ਉਹ ਮੈਨੂੰ ਬਿਲਕੁਲ ਪਸੰਦ ਆਇਆ ਅਸ ਕਰਕੇ ਮੈਂ ਬੇਨਤੀ ਕਰਦੀ ਹਾਂ ਸ਼੍ਰੀ ਕਾਂਤਕ ਸਿੰਘ ਕਿ ਤੁਸੀਂ ਇਹ ਫੈਸਲਾ ਆਪ ਕਰੋ ਕਿਉਂਕਿ ਆਪ ਲੈਣਾ ਚਾਹੀਦਾ ਹੈ ਕਿ ਇਸ ਦਾ ਉਹ ਰਿਕਾਰਡ ਹੈਗਾ ਮੈਂ ਲਿੰਕ ਭੇਜਿਆ ਆ ਉਹਨਾਂ ਨੂੰ ਮੇਲ ਤੇ ਮੈਂ ਲਿੰਕ ਵੀ ਭੇਜਿਆ ਸੀ ਤੇ ਮੈਂ ਚਿੱਠੀ ਵੀ ਪਾਈ ਸੀ ਕੱਲ ਮੈਂ ਦੁਬਾਰਾ ਆਪਣੇ ਮੰਗ ਪੱਤਰ ਲੈ ਕੇ ਆਈ ਹਾਂ ਤੇ ਇਹ ਕੋਈ ਨਾ ਵਾਕਿਆ ਹੈਗਾ ਜਦੋਂ 23 ਜੂਨ ਸਾਹਮਣੇ ਦੇਖੇ ਜੇ ਤੁਸੀਂ 23 ਜੂਨ ਨੂੰ ਮੈਂ ਮੇਲ ਪਾਈ ਸੀ ਦੋਸਤੋ ਇੱਕ ਜਾਂ ਦੋ ਦਿਨ ਪਹਿਲੇ ਦਾ ਵਾਕਿਆ ਹੈਗਾ ਇਹ ਜੂਨ 2025 ਦੇ ਵਿੱਚ ਕੋਈ ਹੋਰ ਵੀ આરોਪ ਹੈ ਜੀ ਪਰ ਇਹ ਇੱਕ ਬੜਾ ਵੱਡਾ ਖਜ਼ਾਨਾ ਰੁੱਝੇ ਰਹੇ ਨੇ ਜਦੋਂ ਇਹ ਇਸਰਾਈਲ ਦਿੱਲੀ ਮੈਟਰੀ ਦਾ ਐਕਟ ਆ ਗਿਆ ਕਿ ਐਕਟ ਦੇ ਵਿੱਚ ਤੁਸੀਂ ਆਪਣੀ ਫੈਮਲੀ ਦੇ ਮੈਂਬਰਸ ਨੂੰ ਕੋਈ ਕੰਮ ਨਹੀਂ ਦੇ ਸਕਦੇ ਉਹਦੇ ਵਿੱਚ ਉਹਨਾਂ ਨੇ ਕੰਮ ਦਿੱਤਾ ਆਪਣੇ ਪਰਿਵਾਰ ਨੂੰ ਆਪਣੇ ਫੈਮਲੀ ਮੈਂਬਰਸ ਨੂੰ ਇਸ ਕਰਕੇ ਅਸੀਂ ਹੁਣੇ ਜੰਨਲ ਹਾਊਸ ਪਲਾ ਕੇ 38 ਮੈਂਬਰਾਂ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਕੀਤੀ ਹੈ ਕਿਉਂਕਿ ਜੋ ਐਕਟ ਐਕਟ ਵਿੱਚ ਤੁਸੀਂ ਬਲੱਡ ਰਿਲੇਸ਼ਨ ਨੂੰ ਕੋਈ ਵੀ ਫਾਇਦਾ ਕੋਈ ਬਿਜ਼ਨਸ ਨਹੀਂ ਕਰ ਸਕਦੇ ਉਹਨਾਂ ਨੇ ਉਹ ਕੀਤਾ ਜਿਹਦੇ ਬਾਅਦ ਸੇਵੀਅਸ ਹੋਰ ਦੀ ਮੈਂਬਰੀ ਖਾਰਜ ਕੀਤੀ ਹੈ ਤਿੰਨ ਮੈਂਬਰਾਂ ਦੀ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਇਹਨਾਂ ਨੇ ਬੇਟੀ ਨੂੰ ਆਪਣਾ ਬੜਾ ਦੇ ਕੇ ਫਾਈਰ ਰਿਸਾਈ ਕੀ ਦਿੱਤਾ ਸੀ ਉਹਦੇ ਵਿੱਚ ਉਹਨਾਂ ਦਾ ਕੋਈ ਸਟੀਲ ਸਟੀਲ ਦੇ ਭਾਂਡਿਆਂ ਦਾ ਬਿਜ਼ਨਸ ਹੈ ਜਿਹਦੇ ਵਿੱਚ ਉਹਨਾਂ ਨੇ ਆਪਣੀ ਕੰਪਨੀ ਦੇ ਨਾਲ ਟਰਮਸ ਡੀਐਸਵੀਐਮ ਤੋਂ ਪੇਮਟਾਂ ਲਈਆਂ ਹਨ ਯਾਨੀ ਇਹ ਟਰਮਸ ਕੀਤੀਆਂ ਆ ਜਾਂਦੀਆਂ ਨੇ ਸੌਕਸ ਨਾ ਆਇਆ ਸੌਕਸ ਨਾ ਆਇਆ ਇਹ ਇੱਕ ਟੈਗ ਹੈ ਜਿਸ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਟੈਗ ਹੈ ਐਕਟ ਦੇ ਵਿੱਚ ਆਪਣੇ ਪਰਿਵਾਰ ਨੂੰ ਤੁਸੀਂ ਕੋਈ ਵੀ ਬਿਜ਼ਨਸ ਨਹੀਂ ਦੇ ਸਕਦੇ ਕੋਈ ਕੰਮ ਨਹੀਂ ਦੇ ਸਕਦੇ ਪਰਮਜੀਤ ਸਿੰਘ ਜੋ ਕਿ ਸਾਬਕਾ ਪ੍ਰਧਾਨ ਰਾਜਕਨ ਹਨ ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਔਨ ਰਿਕਾਰਡ ਬੋਲਿਆ ਕਿ ਮੈਂ 27 28 ਲੱਖ ਮੈਂਬਰਾਂ ਨੂੰ ਦਿੱਤਾ ਸੀ ਵੋਟਾਂ ਪਵਾਉਣ ਵਾਸਤੇ ਲੇਕਿਨ ਵੋਟਾਂ ਨਾਲ ਨਹੀਂ ਪਈਆਂ ਮੈਂਬਰ ਵਿੱਕ ਗਏ ਜਾਂ ਬਦਲ ਗਏ ਉਧਰ ਚਲੇ ਗਏ ਮਤਲਬ ਕਹਿੰਦਾ ਹੈ ਕਿ ਗੁਰੂ ਕਾਰ ਦੀ ਚੋਣ ਹੋਵੇ ਗੁਰੂ ਕਾਰ ਦੀ ਪ੍ਰਧਾਨਗੀ ਕਰਨੀ ਹੋਵੇ ਕੋ ਸਟੋਡੀਅਨ ਆਪਾਂ ਗੁਰੂ ਕਾਰ ਦੇ ਬੰਨਾ ਹੋਵੇ ਤੇ ਉਹਦੇ ਵਾਸਤੇ ਅਸੀਂ ਮਤਲਬ ਪੈਸੇ ਕਿਉਂ ਦੇ ਰਹੇ ਆ ਮਤਲਬ ਪੈਸੇ ਦਾ ਮਤਲਬ ਨਹੀਂ ਕਿਉਂਕਿ ਤੇ ਸੇਵਾ ਹੈਗੀ ਹੈ ਤੇ ਇਸ ਕਰਕੇ ਮੈਨੂੰ ਉਹ ਗੱਲ ਬੜੀ ਚੁਭੀ ਸੀ ਤੇ ਮੈਂ ਮੇਲ ਪਾਈ ਸੀ ਛੇ ਗੱਲ ਤੱਕ ਸਰਪੇ ਪਰ ਮੈਨੂੰ ਉਧਰੋਂ ਦੀ ਕੋਈ ਰਿਪੋਰਟ ਨਹੀਂ ਆਇਆ ਸੀ ਤੇ ਇਸ ਕਰਕੇ ਅੱਜ ਮੈਂ ਹਾਰਡ ਕਾਪੀ ਲੈ ਕੇ ਆਈ ਆਂ ਔਰ ਦੁਬਾਰਾ ਬੇਨਤੀ ਕਰਨ ਆਈ ਆਂ ਆਪਣੀ ਫਰਿਆਦ ਲੈ ਕੇ ਆਈ ਆਂ ਉਸ ਦਰ ਦੇ ਉੱਪਰ ਜਿੱਥੇ ਕਿ ਹਾਕਪੁਰ ਸੱਚ ਦੀ ਗੱਲ ਹੁੰਦੀ ਹੈ ਕੀ ਅਸਰਾਂ ਦੇ ਜਿਹੜੇ ਬੰਦੇ ਆ ਗਏ ਨੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਹੈ ਉਹਨਾਂ ਨੂੰ ਪੰਚ ਤੋਂ ਛੇਕਿਆ ਜਾਏ ਤਾਂ ਕਿ ਉਹ ਦੁਬਾਰਾ ਕਦੇ ਵੀ ਉਹਨਾਂ ਨੂੰ ਕੌਮ ਦੀ ਨੁਮਾਇੰਦਗੀ ਕਰਨ ਦਾ ਮੌਕਾ ਨਾ ਮਿਲੇ ਕਿਉਂਕਿ ਜਿਹੜੇ ਮੈਂਬਰ ਖਰੀਦ-ਫਰੋਖ ਦੀ ਗੱਲ ਕਰ ਰਹੇ ਨੇ ਇਹਦਾ ਮਤਲਬ ਕੀ ਹੈ ਤੇ ਇਹਦਾ ਮਤਲਬ ਇਹ ਹੈ ਕਿ ਜਿਹੜੇ ਮੈਂਬਰ ਖਿਦਨਗੇ ਇਹਨਾਂ ਨੇ ਪੈਸੇ ਦੇ ਕੇ ਤੇ ਇਹਦਾ ਮਤਲਬ ਹੋਈ ਹੈ ਕਿ ਬਾਚੋਣਾ ਨੇ ਉੱਥੇ ਲਈ ਕੁਝ ਨਾ ਕੁਝ ਗਲਤ ਕੰਮ ਕਰਨਗੇ ਤਾਂ ਹੀ ਤੇ ਕਮਾਣਗੇ ਤੇ ਗੁਰੂ ਘਰ ਦੀ ਸੇਵਾ ਵਾਸਤੇ ਇਹ ਜਿਹੜਾ ਕੰਮ ਹੈ ਉਹ ਮੈਨੂੰ ਬਿਲਕੁਲ ਪਸੰਦ ਆਇਆ ਇਸ ਕਰਕੇ ਮੈਂ ਬੇਨਤੀ ਕਰਦੀ ਹਾਂ ਸ਼੍ਰੀ ਕਾਰਤਕ ਸਾ ਕਿ ਤੁਸੀਂ ਇਹ ਫੈਸਲਾ ਆਪ ਕਰੋ ਕਿਉਂਕਿ ਆਪ ਲੈਣਾ ਚਾਹੀਦਾ ਹੈ ਕਿ ਇਸ ਦਾ ਉਹ ਰਿਕਾਰਡ ਹੈਗਾ ਮੈਂ ਲਿੰਕ ਭੇਜਿਆ ਆ ਉਹਨਾਂ ਨੂੰ ਮੇਲ ਤੇ ਮੈਂ ਲਿੰਕ ਵੀ ਭੇਜਿਆ ਸੀ ਤੇ ਮੈਂ ਚਿੱਠੀ ਵੀ ਪਾਈ ਸੀ ਅੱਜ ਮੈਂ ਦੁਬਾਰਾ ਆਪਣੇ ਮੰਗ ਪੱਤਰ ਲੈ ਕੇ ਆਈ ਹਾਂ ਤੇ ਕੋਈ ਨਾ ਵਾਕਿਆ ਹੈਗਾ ਜਦੋਂ 23 ਜੂਨ ਸਾਹਮਣੇ ਦੇਖੇ ਜੇ ਤੁਸੀਂ 23 ਜੂਨ ਨੂੰ ਮੈਂ ਮੇਲ ਪਾਈ ਸੀ ਦੋਸਤੋ ਇੱਕ ਜਾਂ ਦੋ ਦਿਨ ਪਹਿਲੇ ਦਾ ਵਾਕਿਆ ਹੈਗਾ ਇਹ ਜੂਨ 2025 ਦੇ ਵਿੱਚ ਕੋਈ ਹੋਰ ਵੀ આરોਪ ਹੈ ਜੀ ਪਰਮੇਸ਼ਰ ਇਹ ਇੱਕ ਬੜਾ ਵੱਡਾ ਖਜ਼ਾਨਾ ਰੁੱਝੇ ਰਹੇ ਨੇ ਜਦੋਂ ਇਹ ਇਸਰਾਈਲ ਦਿੱਲੀ ਮੈਟਰੀ ਦਾ ਐਕਟ ਆ ਗਿਆ ਐ ਕਿ ਐਕਟ ਦੇ ਵਿੱਚ ਤੁਸੀਂ ਆਪਣੀ ਫੈਮਲੀ ਦੇ ਮੈਂਬਰਸ ਨੂੰ ਕੋਈ ਕੰਮ ਨਹੀਂ ਦੇ ਸਕਦੇ ਉਹਦੇ ਵਿੱਚ ਉਹਨਾਂ ਨੇ ਕੰਮ ਦਿੱਤਾ ਆਪਣੇ ਪਰਿਵਾਰ ਨੂੰ ਆਪਣੇ ਫੈਮਲੀ ਮੈਂਬਰਸ ਨੂੰ ਇਸ ਕਰਕੇ ਅਸੀਂ ਹੁਣੇ ਜੰਨਲ ਹਾਊਸ ਪਲਾ ਕੇ 38 ਮੈਂਬਰਾਂ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਕੀਤੀ ਹੈ ਕਿਉਂਕਿ ਜੋ ਐਕਟ ਐਕਟ ਵਿੱਚ ਤੁਸੀਂ ਬਲੱਡ ਰਿਲੇਸ਼ਨ ਨੂੰ ਕੋਈ ਵੀ ਫਾਇਦਾ ਕੋਈ ਬਿਜ਼ਨਸ ਨਹੀਂ ਕਰ ਸਕਦੇ ਉਹਨਾਂ ਨੇ ਉਹ ਕੀਤਾ ਕਿ ਉਹਦੇ ਬਾਅਦ ਸੇਵੀਅਸਰ ਉਹਦੀ ਮੈਂਬਰੀ ਖਾਰਜ ਕੀਤੀ ਹੈ ਤਿੰਨ ਮੈਂਬਰਾਂ ਦੀ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਇਹਨਾਂ ਨੇ ਬੇਟੀ ਨੂੰ ਆਪਣਾ ਬੜਾ ਦੇ ਕੇ ਫੁਕੀ ਫਾਇਰ ਰਿਸੈਰਚ ਕੀਤੀ ਕਰਕੇ ਸੇਵਨ ਉਹਦੇ ਵਿੱਚ ਉਹਨਾਂ ਦਾ ਕੋਈ ਸਟੀਲ ਸਟੀਲ ਦੇ ਭਾਂਡਿਆਂ ਦਾ ਬਿਜ਼ਨਸ ਹੈ ਜਿਹਦੇ ਵਿੱਚ ਉਹਨਾਂ ਨੇ ਆਪਣੀ ਕੰਪਨੀ ਦੇ ਨਾਲ ਟਰਮਸ ਡੀਐਸਵੀਐਮ ਤੋਂ ਪੇਮਟਾਂ ਲਈਆਂ ਹਨ ਯਾਨੀ ਇਹ ਟਰਮਸ ਕੀਤੀਆਂ ਆ ਜਾਂਦੀਆਂ ਨੇ ਸੌਕਸ ਨਾ ਆਇਆ ਸੌਕਸ ਨਾ ਆਇਆ ਇਹ ਇੱਕ ਟੈਗ ਹੈ ਜਿਸ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਟੈਗ ਹੈ ਐਕਟ ਦੇ ਵਿੱਚ ਆਪਣੇ ਪਰਿਵਾਰ ਨੂੰ ਤੁਸੀਂ ਕੋਈ ਵੀ ਬਿਜ਼ਨਸ ਨਹੀਂ ਦੇ ਸਕਦੇ ਕੋਈ ਕੰਮ ਨਹੀਂ ਦੇ ਸਕਦੇ ਪਰਮਜੀਤ ਸਿੰਘ ਜੋ ਕਿ ਸਾਬਕਾ ਪ੍ਰਧਾਨ ਰਾਜਕਨ ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਔਨ ਰਿਕਾਰਡ ਬੋਲਿਆ ਕਿ ਮੈਂ 27 28 ਲੱਖ ਮੈਂਬਰਾਂ ਨੂੰ ਦਿੱਤਾ ਸੀ ਵੋਟਾਂ ਪਵਾਉਣ ਵਾਸਤੇ ਲੇਕਿਨ ਵੋਟਾਂ ਨਾਲ ਨਹੀਂ ਪਈਆਂ ਮੈਂਬਰ ਵੀ ਇਕ ਗਏ ਜਾਂ ਬਦਲ ਗਏ ਉਧਰ ਚਲੇ ਗਏ ਮਤਲਬ ਕਹਿੰਦਾ ਹੈ ਕਿ ਗੁਰੂ ਘਰ ਦੀ ਚੋਣ ਹੋਵੇ ਗੁਰੂ ਘਰ ਦੇ ਪ੍ਰਧਾਨਗੀ ਕਰਨੀ ਹੋਵੇ ਕੋ ਸਟੋਡੀਅਨ ਆਪਾਂ ਗੁਰੂ ਘਰ ਦੇ ਬੰਨਾ ਹੋਵੇ ਤੇ ਉਹਦੇ ਵਾਸਤੇ ਅਸੀਂ ਮਤਲਬ ਪੈਸੇ ਕਿਉਂ ਦੇ ਰਹੇ ਆ ਮਤਲਬ ਪੈਸੇ ਦਾ ਮਤਲਬ ਨਹੀਂ ਕਿਉਂਕਿ ਤੇ ਸੇਵਾ ਹੈਗੀ ਹੈ ਤੇ ਇਸ ਕਰਕੇ ਮੈਨੂੰ ਉਹ ਗੱਲ ਬੜੀ ਚੁਭੀ ਸੀ ਤੇ ਮੈਂ ਮੇਲ ਪਾਈ ਸੀ ਛੇ ਗੱਲ ਤੱਕ ਸਰਪੇ ਪਰ ਮੈਨੂੰ ਉਧਰੋਂ ਦੀ ਕੋਈ ਰਿਪੋਰਟ ਨਹੀਂ ਆਇਆ ਸੀ ਤੇ ਇਸ ਕਰਕੇ ਅੱਜ ਮੈਂ ਹਾਰਡ ਕਾਪੀ ਲੈ ਕੇ ਆਈ ਆਂ ਔਰ ਦੁਬਾਰਾ ਬੇਨਤੀ ਕਰਨ ਆਈ ਆਂ ਆਪਣੀ ਫਰਿਆਦ ਲੈ ਕੇ ਆਈ ਆਂ ਉਸ ਦਰ ਦੇ ਉੱਪਰ ਜਿੱਥੇ ਕਿ ਹਾਕ ਪਰ ਸੱਚ ਦੀ ਗੱਲ ਹੁੰਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਆ ਗਏ ਨੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਹੈ ਉਹਨਾਂ ਨੂੰ ਪੰਚੋਸ਼ ਸ਼ਿਕਾਇਤ ਹੈ ਕਿ ਤਾਂ ਕਿ ਦੁਬਾਰਾ ਕਦੇ ਵੀ ਉਹਨਾਂ ਨੂੰ ਕੋਮ ਦੇ ਨੁਮਾਇੰਦੇ ਕਰਨ ਦਾ ਮੌਕਾ ਨਾ ਮਿਲੇ ਕਿਉਂਕਿ ਜਿਹੜੇ ਮੈਂਬਰ ਖਰੀਦ-ਫਰੋਖ ਦੀ ਗੱਲ ਕਰ ਰਹੇ ਨੇ ਇਹਦਾ ਮਤਲਬ ਕੀ ਹੈ ਤੇ ਇਹਦਾ ਮਤਲਬ ਇਹ ਹੈ ਕਿ ਜਿਹੜੇ ਮੈਂਬਰ ਖਿਦਨਗੇ ਇਹਨਾਂ ਨੇ ਪੈਸੇ ਦੇ ਕੇ ਤੇ ਇਹਦਾ ਮਤਲਬ ਹੋਈ ਹੈ ਕਿ ਬਾਚੋਣਾ ਨੇ ਉੱਥੇ ਲਈ ਕੁਝ ਨਾ ਕੁਝ ਗਲਤ ਕੰਮ ਕਰਨਗੇ ਤਾਂ ਹੀ ਤੇ ਕਮਾਣਗੇ ਤੇ ਗੁਰੂ ਘਰ ਦੀ ਸੇਵਾ ਵਾਸਤੇ ਇਹ ਜਿਹੜਾ ਕੰਮ ਹੈ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਆਇਆ ਇਸ ਕਰਕੇ ਮੈਂ ਬੇਨਤੀ ਕਰਦੀ ਹਾਂ ਸ਼੍ਰੀ ਕਾਰਤਕ ਸਾਹਿਬ ਜੱਥੇਦਾਰ ਸਾਹਿਬ ਨੂੰ ਕਿ ਤੁਸੀਂ ਇਹ ਫੈਸਲਾ ਆਪ ਕਰੋ ਕਿਉਂਕਿ ਆਪ ਲੈਣਾ ਚਾਹੀਦਾ ਹੈ ਕਿ ਅਸਲਾਂ ਦਾ ਉਹ ਰਿਕਾਰਡ ਹੈਗਾ ਮੈਂ ਲਿੰਕ ਭੇਜਿਆ ਆ ਉਹਨਾਂ ਨੂੰ ਮੇਲ ਤੇ ਮੈਂ ਲਿੰਕ ਵੀ ਭੇਜਿਆ ਸੀ ਤੇ ਮੈਂ ਚਿੱਠੀ ਵੀ ਪਾਈ ਸੀ ਕੱਲ ਮੈਂ ਦੁਬਾਰਾ ਆਪਣੇ ਮੰਗ ਪੱਤਰ ਲੈ ਕੇ ਆਈ ਆ ਅੱਥੇ ਇਹ ਕੋਈ ਨਾ ਵਾਕਿਆ ਹੈਗਾ ਜਦੋਂ 23 ਜੂਨ ਸਾਹਮਣੇ ਦੇਖੇ ਜੇ ਤੁਸੀਂ 23 ਜੂਨ ਨੂੰ ਮੈਂ ਮੇਲ ਪਾਈ ਸੀ ਦੋਸਤੋ ਇੱਕ ਜਾਂ ਦੋ ਦਿਨ ਪਹਿਲੇ ਦਾ ਵਾਕਿਆ ਹੈਗਾ ਇਹ ਜੂਨ 2025 ਦੇ ਵਿੱਚ ਕੋਈ ਹੋਰ ਵੀ આરોਪ ਹੈ ਜੀ ਪਰਮੇਸ਼ਰ ਲਾਗੇ ਕੋ ਬਾਲਕ ਦਾ ਖਜ਼ਾਨਾ ਰੁਸਤੇ ਰਹੇ ਨੇ ਜਦੋਂ ਇਹ ਇਸ ਰਾਮ ਦਿੱਲੀ ਕਿਮੇਟੀ ਦਾ ਐਕਟ ਹੈ ਕਿ ਐਕਟ ਦੇ ਵਿੱਚ ਤੁਸੀਂ ਆਪਣੀ ਫੈਮਲੀ ਦੇ ਮੈਂਬਰਸ ਨੂੰ ਕੋਈ ਕੰਮ ਨਹੀਂ ਦੇ ਸਕਦੇ ਉਹਦੇ ਵਿੱਚ ਉਹਨਾਂ ਨੇ ਕੰਮ ਦਿੱਤਾ ਆਪਣੇ ਪਰਿਵਾਰ ਨੂੰ ਆਪਣੇ ਫੈਮਲੀ ਮੈਂਬਰਸ ਨੂੰ ਇਸ ਕਰਕੇ ਅਸੀਂ ਹੁਣੇ ਜਨਲ ਹਾਊਸ ਪਲਾ ਕੇ 38 ਮੈਂਬਰਾਂ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਕੀਤੀ ਹੈ ਕਿਉਂਕਿ ਜੋ ਐਕਟ ਐਕਟ ਵਿੱਚ ਤੁਸੀਂ ਬਲੱਡ ਰਿਲੇਸ਼ਨ ਨੂੰ ਕੋਈ ਵੀ ਫਾਇਦਾ ਕੋਈ bizness ਨਹੀਂ ਕਰ ਸਕਦੇ ਤੇ ਉਹਨਾਂ ਨੇ ਉਹ ਕੀਤਾ ਤੇ ਉਹਦੇ ਵਾਸਤੇ ਵੀ ਅਸੀਂ ਉਹਦੀ ਮੈਂਬਰੀ ਖਾਰਜ ਕੀਤੀ ਹੈ ਤਿੰਨ ਮੈਂਬਰਾਂ ਦੀ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਇਹਨਾਂ ਨੇ ਆਪਣਾ ਬੜਾ ਬਿਜ਼ਨਸ ਫਾਇਰ ਰਿਸਟ ਹੈ ਕੀ ਬੀਚਰ ਤੇ ਸੀ ਉਹਨਾਂ ਦੇ ਉਹਦੇ ਵਿੱਚ ਉਹਨਾਂ ਦਾ ਕੋਈ ਸਟੀਲ ਸਟੀਲ ਦੇ ਭਾਂਡਿਆਂ ਦਾ bizness ਹੈ ਜਿਹਦੇ ਵਿੱਚ ਉਹਨਾਂ ਨੇ ਆਪਣੀ ਕੰਪਨੀ ਦੇ ਨਾਲ ਟਰਮਸ DSGM ਤੋਂ ਪੇਮਟਾਂ ਲਈਆਂ ਹਨ ਯਾਨੀ ਇਹ ਟਰਮਸ ਕੀਤੀਆਂ ਆ ਜਾਂਦੀਆਂ ਹਨ ਇਹ ਇੱਕ ਐ ਇੱਕ ਟੈਗ ਹੈ ਜਿਸ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਹੈ ਐਕਟ ਦੇ ਵਿੱਚ ਆਪਣੇ ਪਰਿਵਾਰ ਨੂੰ ਤੁਸੀਂ ਕੋਈ ਵੀ ਬਿਜ਼ਨਸ ਨਹੀਂ ਦੇ ਸਕਦੇ ਕੋਈ ਕੰਮ ਨਹੀਂ ਦੇ ਸਕਦੇ ਪਰਮਜੀਤ ਸਿੰਘ ਜੋ ਕਿ ਸਾਬਕਾ ਪ੍ਰਧਾਨ ਰਾਜਕਨ ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਔਨ ਰਿਕਾਰਡ ਬੋਲਿਆ ਕਿ ਮੈਂ 27 28 ਲੱਖ ਮੈਂਬਰਾਂ ਨੂੰ ਦਿੱਤਾ ਸੀ ਵੋਟਾਂ ਪਵਾਉਣ ਵਾਸਤੇ ਲੇਕਿਨ ਵੋਟਾਂ ਨਾਲ ਨਹੀਂ ਪਈਆਂ ਮੈਂਬਰ ਵੀ ਇਕ ਗਏ ਜਾਂ ਬਦਲ ਗਏ ਉਧਰ ਚਲੇ ਗਏ ਮਤਲਬ ਕਹਿੰਦਾ ਹੈ ਕਿ ਗੁਰੂ ਘਰ ਦੀ ਚੋਣ ਹੋਵੇ ਗੁਰੂ ਕਾਰਦੇ ਪ੍ਰਧਾਨਗੀ ਕਰਨੀ ਹੋਵੇ ਕੋ ਸਟੋਡੀਅਨ ਆਪਾਂ ਗੁਰੂ ਕਾਰਦੇ ਬੰਨਾ ਹੋਵੇ ਤੇ ਉਹਦੇ ਵਾਸਤੇ ਅਸੀਂ ਮਤਲਬ ਪੈਸੇ ਕਿਉਂ ਦੇ ਰਹੇ ਆ ਮਤਲਬ ਪੈਸੇ ਦਾ ਮਤਲਬ ਨਹੀਂ ਕਿਉਂਕਿ ਤੇ ਸੇਵਾ ਹੈਗੀ ਹੈ ਤੇ ਇਸ ਕਰਕੇ ਮੈਨੂੰ ਉਹ ਗੱਲ ਬੜੀ ਚੁਭੀ ਸੀ ਤੇ ਮੈਂ ਮੇਲ ਪਾਈ ਸੀ ਛੇ ਗੱਲ ਤੱਕ ਸਰਪੇ ਪਰ ਮੈਨੂੰ ਉਧਰੋਂ ਦੀ ਕੋਈ ਰਿਪੋਰਟ ਨਹੀਂ ਆਇਆ ਸੀ ਤੇ ਇਸ ਕਰਕੇ ਅੱਜ ਮੈਂ ਹਾਰਡ ਕਾਪੀ ਲੈ ਕੇ ਆਈ ਆਂ ਔਰ ਦੁਬਾਰਾ ਬੇਨਤੀ ਕਰਨ ਆਈ ਆਂ ਆਪਣੀ ਫਰਿਆਦ ਲੈ ਕੇ ਆਈ ਆਂ ਉਸ ਦਰ ਦੇ ਉੱਪਰ ਜਿੱਥੇ ਕਿ ਹਾਕ ਪਰ ਸੱਚ ਦੀ ਗੱਲ ਹੁੰਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਆ ਗਏ ਨੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਹੈ ਉਹਨਾਂ ਨੂੰ ਪੰਚੋਸ਼ੇ ਕਿਹਾ ਜਾਏ ਕਿ ਤਾਂ ਕਿ ਉਹ ਦੁਬਾਰਾ ਕਦੇ ਵੀ ਉਹਨਾਂ ਨੂੰ ਕੋਮ ਦੇ ਨੁਮਾਇੰਦੇ ਕਰਨ ਦਾ ਮੌਕਾ ਨਾ ਮਿਲੇ ਕਿਉਂਕਿ ਜਿਹੜੇ ਮੈਂਬਰ ਖਰੀਦ-ਫਰੋਖ ਦੀ ਗੱਲ ਕਰ ਰਹੇ ਨੇ ਇਹਦਾ ਮਤਲਬ ਕੀ ਹੈ ਤੇ ਇਹਦਾ ਮਤਲਬ ਇਹ ਹੈ ਕਿ ਜਿਹੜੇ ਮੈਂਬਰ ਖਰੀਦਣਗੇ ਇਹਨਾਂ ਨੇ ਪੈਸੇ ਦੇ ਕੇ ਤੇ ਇਹਦਾ ਮਤਲਬ ਹੋਈ ਹੈ ਕਿ ਬਾਚੋਣਾ ਨੇ ਉੱਥੇ ਲਈ ਕੁਝ ਨਾ ਕੁਝ ਗਲਤ ਕੰਮ ਕਰਨਗੇ ਤਾਂ ਹੀ ਤੇ ਕਮਾਣਗੇ ਤੇ ਗੁਰੂ ਘਰ ਦੀ ਸੇਵਾ ਵਾਸਤੇ ਇਹ ਜਿਹੜਾ ਕੰਮ ਹੈ ਉਹ ਮੈਨੂੰ ਬਿਲਕੁਲ ਪਸੰਦ ਨਹੀਂ ਆਇਆ ਇਸ ਕਰਕੇ ਮੈਂ ਬੇਨਤੀ ਕਰਦੀ ਹਾਂ ਸ਼੍ਰੀ ਕਾਰਤਕ ਸਾਹਿਬ ਜੱਥੇਦਾਰ ਸਾਹਿਬ ਨੂੰ ਕਿ ਤੁਸੀਂ ਇਹ ਫੈਸਲਾ ਆਪ ਕਰੋ ਕਿਉਂਕਿ ਆਪ ਲੈਣਾ ਚਾਹੀਦਾ ਹੈ ਕਿ ਅਸਲਾਂ ਦਾ ਉਹ ਰਿਕਾਰਡ ਹੈਗਾ ਮੈਂ ਲਿੰਕ ਭੇਜਿਆ ਆ ਉਹਨਾਂ ਨੂੰ ਮੇਲ ਤੇ ਮੈਂ ਲਿੰਕ ਵੀ ਭੇਜਿਆ ਸੀ ਤੇ ਮੈਂ ਚਿੱਠੀ ਵੀ ਪਾਈ ਸੀ ਅੱਜ ਮੈਂ ਦੁਬਾਰਾ ਆਪਣੇ ਮੰਗ ਪੱਤਰ ਲੈ ਕੇ ਆਈਆਂ ਹਾਂ ਤੇ ਕੋਈ ਨਾ ਵਾਕਿਆ ਹੈਗਾ ਜਦੋਂ ਐ ਜੀ 23 ਜੂਨ ਸਾਹਮਣੇ ਦੇਖੀਏ ਤੁਸੀਂ 23 ਜੂਨ ਨੂੰ ਮੈਂ ਮੇਲ ਪਾਈ ਸੀ ਦੋਸਤੋ ਇੱਕ ਜਾਂ ਦੋ ਦਿਨ ਪਹਿਲੇ ਦਾ ਵਾਕਿਆ ਹੈਗਾ ਇਹ ਜੂਨ 2025 ਦੇ ਵਿੱਚ ਕੋਈ ਹੋਰ ਵੀ આરોਪ ਹੈ ਕਿ ਪਰਮੇਸ਼ਰ ਲਾਗੇ ਕੋ ਬਾਲਕ ਦਾ ਖਜ਼ਾਨਾ ਲੁੱਟਦੇ ਰਹੇ ਨੇ ਜਦੋਂ ਇਹ ਇਸ ਰਾਮ ਦਿੱਲੀ ਕਿਮੇਟੀ ਦਾ ਐਕਟ ਹੈ ਕਿ ਐਕਟ ਦੇ ਵਿੱਚ ਤੁਸੀਂ ਆਪਣੀ ਫੈਮਲੀ ਦੇ ਮੈਂਬਰਸ ਨੂੰ ਕੋਈ ਕੰਮ ਨਹੀਂ ਦੇ ਸਕਦੇ ਉਹਦੇ ਵਿੱਚ ਉਹਨਾਂ ਨੇ ਕੰਮ ਦਿੱਤਾ ਆਪਣੇ ਪਰਿਵਾਰ ਨੂੰ ਆਪਣੇ ਫੈਮਲੀ ਮੈਂਬਰਸ ਨੂੰ ਇਸ ਕਰਕੇ ਅਸੀਂ ਹੁਣੇ ਜੰਨ ਲਾ ਹਾਊਸ ਬਣਾ ਕੇ 38 ਮੈਂਬਰਾਂ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਕੀਤੀ ਹੈ ਕਿਉਂਕਿ ਜੋ ਐਕਟ ਐਕਟ ਵਿੱਚ ਤੁਸੀਂ ਬਲੱਡ ਰਿਲੇਸ਼ਨ ਨੂੰ ਕੋਈ ਵੀ ਫਾਇਦਾ ਕੋਈ ਬਿਜ਼ਨਸ ਨਹੀਂ ਕਰ ਸਕਦੇ ਤੇ ਉਹਨਾਂ ਨੇ ਉਹ ਕੀਤਾ ਤੇ ਉਹਦੇ ਵਾਸਤੇ ਵੀ ਅਸੀਂ ਉਹਦੀ ਮੈਂਬਰੀ ਖਾਰਜ ਕੀਤੀ ਹੈ ਤਿੰਨ ਮੈਂਬਰਾਂ ਦੀ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਇਹਨਾਂ ਨੇ ਬੇਟੀ ਨੂੰ ਆਪਣਾ ਬੜਾ ਦੇ ਕੇ ਫਾਈਰ ਰਿਟਾਇਰ ਕੀਤਾ ਸੀ ਕਿ ਕਿ ਕਰਕੇ ਸੀ ਉਹਨਾਂ ਨੇ ਉਹਦੇ ਵਿੱਚ ਉਹਨਾਂ ਦਾ ਕੋਈ ਸਟੀਲ ਸਟੀਲ ਦੇ ਭਾਂਡਿਆਂ ਦਾ ਬਿਜ਼ਨਸ ਹੈ ਜਿਹਦੇ ਵਿੱਚ ਉਹਨਾਂ ਨੇ ਆਪਣੀ ਕੰਪਨੀ ਦੇ ਨਾਲ ਟਰਮਸ ਡੀਐਸਵੀਐਮ ਤੋਂ ਪੇਮਟਾਂ ਲਈਆਂ ਯਾਨੀ ਇਹ ਟਰਮਸ ਕੀਤੀਆਂ ਆ ਜਾਂਦੀਆਂ ਨੇ ਕਹੋਇਆ ਹੈ ਇਹ ਇੱਕ ਟੈਗ ਹੈ ਜਿਸ ਇੱਕ ਗੁਰੂ ਜ਼ਰਾ ਪ੍ਰਬੰਧਕ ਕਮੇਟੀ ਦਾ ਟੈਗ ਹੈ ਇੱਕ ਦੇ ਵਿੱਚ ਆਪਣੇ ਪਰਿਵਾਰ ਨੂੰ ਤੁਸੀਂ ਕੋਈ